ਮਿੱਤਰੋ, ਸਵਾਗਤ ਕਰਦੇ ਹਾਂ ਅੱਜ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਸਾਰੇ ਚੜ੍ਹਦੀ ਕਲਾ 'ਚ ਵਧੀਆ। ਰਾਤ ਮਿੱਤਰੋ ਆ ਗਏ ਦੀ ਆਪਾਂ ਨੌ ਕੁ ਵਜੇ ਨੂੰ ਘਰੇ। ਹੁਣ ਮੈਂ ਕਿਹਾ ਮਾੜਾ ਜਿਹਾ ਕੱਸ ਲਈਏ ਬੂਫਰੂ ਤਾਂ ਕਣਕ ਬੀਜਣੀ ਦੀ, ਰਾਤ ਉਰੇ ਵੀ ਕਣੀਆਂ ਪੈ ਗਈਆਂ। ਹੁਣ ਬਾਕੀ ਉਹ ਸੁਪਰ ਸੀਡਰ ਜਿੱਥੇ ਆਪਣਾ ਬੁੱਕ ਕਰਾਇਆ ਹੋਇਆ ਸੀ, ਉਹਨੂੰ ਕਿਹਾ ਤਾਂ ਹੈਗਾ ਵੀ ਚੱਲ ਅਸੀਂ ਕੱਲ੍ਹ ਨੂੰ ਲੈ ਕੇ ਜਾਵਾਂਗੇ, ਐਡਜਸਟ ਕਰ ਲਾ ਜੇ ਕੋਈ ਹੋਰ ਬੰਦਾ ਹੈਗਾ ਇੱਧਰ ਨਿਕਲਣੀਆਂ ਨਹੀਂ ਪਈਆਂ, ਜੇ ਉਹਨੇ ਲੈ ਕੇ ਜਾਣਾ ਕਿਤੇ ਕਿਰਾਏ ਤੇ, ਚੱਲ ਉਹ ਆਪਾਂ ਨੂੰ ਹੁਣ ਫੋਨ ਕਰਕੇ ਦੱਸੂਗਾ ਭੂਆ ਦਾ ਮੁੰਡਾ। ਬਾਕੀ ਆਪਾਂ ਹੁਣ ਗੱਡੀ ਚਾਬੀ ਚੱਕ ਲਈ, ਕੱਢਦੇ ਆ ਜੋ ਬੂਫਰ ਇਹਨਾਂ ਦੇ ਮਿੱਤਰੋ ਉਹ ਰੱਖਿਆ ਚਪਕਾ ਕੇ ਜੇ, ਤੁਹਾਨੂੰ ਦਿਖਾਉਣਾ ਇੱਕ ਮਿੰਟ। ਉਹ ਦੇਖੋ ਜਿਹੜਾ ਇਹਦਾ ਚਪਕਾ ਕੇ ਜੇ ਰੱਖਿਆ ਨਾਲ ਤਾਂ, ਹਾਂ ਇਹ ਇਹ ਲਾ ਕੇ ਦੇਖਦਾ, ਇਹਦੇ ਤਾਂ ਮੈਂ ਇੱਕ ਦੋ ਤਾਂ ਲਾਦਾ, ਇੱਕ ਦੋ ਤਾਂ ਲੈ ਗਿਆ ਉਹਦੇ ਕੰਨੀ ਜੀ ਤੋਂ, ਉਹ ਪਰਲਾ ਤੁਹਾਨੂੰ ਬਾਹਰ ਕੱਢ ਕੇ ਦਿਖਾਉਣਾ। ਤੇ ਆਪਣੇ ਬੂਫਰ ਦੋਏ ਬਾਹਰ ਹੁਣੇ ਦਾ ਉੱਤੋਂ ਚਪਕਾਉਣੇ ਯਾਰ, ਨਾਲ ਹੀ ਜੇ ਚਿਪਕਿਆ ਪਿਆ, ਇਹਨੂੰ ਮਾੜਾ ਜਿਹਾ ਹੌਲੀ ਕਿਤੇ ਨੇ ਠਾਲ ਲਾਂ, ਹੋਰ ਕਿਤੇ ਫੇਰ ਉਹੀ ਕੰਮ ਹੋ ਜੇ, ਤੁਹਾਨੂੰ ਠਾਲ ਕੇ ਮਿਲਦਾ। ਮਿੱਤਰੋ ਲਾ ਲਿਆ ਇਹ ਤੋਂ ਵੀ, ਇਹ ਤੋਂ ਵੀ। ਹੁਣ ਇਹਨੂੰ ਕਰਦੇ ਆ ਟਰੈਕਟਰ ਤੇ ਫਿੱਟ, ਲੈ ਕੇ ਜਾਣਾ ਇਹਨੂੰ ਉਧਰ ਟਰੈਕਟਰ ਕੋਲੇ ਆ, ਮਾੜਾ ਜਿਹਾ ਉੱਤੋਂ ਮੈਂ ਕਿਹਾ ਸਾਫ਼ ਜਿਹਾ ਕਰ ਲਈਏ ਨਾ। ਮਿੱਤਰੋ ਕਰੋ ਜੇ ਇੱਕ ਕੱਸ ਤਾਂ ਦਿੱਤਾ ਯਾਰ, ਆ ਇਹਦੇ ਐ ਹਾ ਲੱਗਣ ਲੱਗ ਗਿਆ ਉਹਨਾਂ ਨੂੰ ਅੱਡ ਜੇ ਦਾ, ਪਤਾ ਨਹੀਂ ਦੇਖਦਾ ਚੱਲ ਦੂਆ ਕੱਸ ਕੇ ਫੇਰ ਤੁਹਾਨੂੰ ਦੂਆ ਕੱਸ ਕੇ ਦਿਖਾਉਣਾ ਉੱਤੇ। ਬਾਕੀ ਚੱਲ ਤਾਂ ਪਿਆ ਵਧੀਆ ਨਾ, ਉਹ ਦੇਖਦਾ। ਬਾਕੀ ਦੂਏ ਲੋਟ ਬਾਜ ਨਹੀਂ ਛੱਡ ਕੇ ਦੇਖਿਓ, ਕਰੰਟ ਆਉਣ ਲੱਗ ਗਿਆ ਵਿੱਚ। ਹਾਂ, ਉਹ ਤੁਹਾਨੂੰ ਬਾਜ ਮੈਂ ਫੇਰ ਦਿਖਾਉਣਾ, ਠੀਕ ਆ। ਬਾਕੀ ਉਹ ਸਮਾਰ ਕੇ ਜਿਹਨੇ ਦੇਖਣੀ ਆ, ਉਹ ਆਪਣੇ ਇੰਸਟਾਗ੍ਰਾਮ ਪੇਜ ਤੇ ਜਾਂ ਜੋਤੀ ਰੰਗੀ ਤੇ champion ਛੇ ਸੌ ਪੰਜ ਵਾਲੇ ਤੇ ਉੱਥੇ ਵੀ ਆਪਾਂ ਇਹ ਵੀਡੀਓ ਪਾਉਂਦੇ ਰਹਿੰਦੇ ਮਿੱਤਰੋ। ਹੁਣ ਆਹ ਬੂਫਰ ਨੂੰ ਵੀ ਕੱਸ ਦਈਏ। ਮਿੱਤਰੋ ਕਰੋ ਚੈੱਕ, ਤਾਰਾਂ ਲਾਤੀਆਂ ਦੋਹਾਂ ਦੀਆਂ, ਪਲੱਗ ਇਹਦਾ ਮਗਰੋਂ ਮੈਂ ਪਾਤਾ। ਹੁਣ ਮੈਂ ਸੁੱਚ ਲਾ ਕੇ ਦੇਖਦਾ ਵੀ ਚੱਲਦਾ। ਹਾਂ, ਹੋਇਆ ਅੱਗੇ ਪਿੱਛੇ ਨੂੰ ਮਿੱਤਰੋ।
The Bluetooth device is ready to pair.
ਚੱਲ ਪਿਆ, ਚੱਲ ਪਿਆ, ਚੱਲ ਪਿਆ। ਹੁਣ ਕੱਸਦੀ ਇਹਦੇ ਨਟ ਨਟ ਕੱਸਦਾ, ਮੇਰੇ ਤੁਹਾਨੂੰ ਫੇਰ ਦਿਖਾਉਣਾ ਵਿੱਚ ਆਹ ਦੇ ਅੰਦਰ ਬਾਹਰ ਨੂੰ ਹੁੰਦਾ ਨਾ। ਕੀ ਕਿਰਪਾ ਨਾਲ ਓਕੇ ਦੇਖੋ ਹੁੰਦੇ ਨੇ ਫੇਰ ਉਵੇਂ ਹੀ ਬਾਹਰ ਗਿੱਠ ਨੂੰ ਅੰਦਰ। ਕਿਉਂ ਕਿਉਂ ਬਾਕੀ ਦੱਸਿਓ ਮਿੱਤਰੋ। ਆਹ ਦੇ ਹੁਣ ਫੈਵੀਕਵਿਕ ਲਿਆਂਦੇ ਸਾਡਾ ਭਲਵਾਨ, ਉਹਦੇ ਤੜਕੇ ਥੋੜਾ ਜਿਹਾ ਉਹ ਹੋ ਗਿਆ, ਉਹ ਤੜਕੀ ਪੈਣ ਦੀ ਤਿਆਰੀ 'ਚ ਹੋ ਗਿਆ। ਦੇਖ ਲਓ ਰਾਤ ਥੱਕ ਵਾਲਾ ਗਿਆ। ਕਰਤੇ ਦੀ ਫਿੱਟ ਤੁਹਾਨੂੰ ਦਿਖਾਇਆ। ਹੁਣ ਜਿਹੜੀ ਆ ਇਹਦੀ ਲਾਈਟ ਜੀ ਨਹੀਂ ਹੈਗੀ ਨਾ, ਇਹਨੂੰ ਵੀ ਮੈਂ ਕਿਹਾ ਨਾਲ ਲਾ ਦਈਏ, ਥੋੜਾ ਲੁੱਕ ਬਣ ਜੂ। ਚਲੋ ਲਾ ਲਾਂ, ਤੁਹਾਨੂੰ ਦਿਖਾਉਣਾ ਫਿਰ ਅੱਗੇ। ਹਾਂਜੀ ਬਾਬਿਓ, ਚੈੱਕ ਕਰਤਾ ਸੇਮ ਟੂ ਸੇਮ ਜਿਵੇਂ ਬਾਬੇ ਦੀ ਮਿਹਰ ਨਾਲ ਹੈਗਾ ਦੀ ਪਹਿਲਾਂ ਆਪਣਾ ਚੱਲਦਾ ਵੀ ਉਵੇਂ ਹੀ ਆ, ਕੋਈ ਫਰਕ ਨਹੀਂ ਆਇਆ। ਫਰਕ ਬਸ ਕੱਲਾ ਆ ਆਇਆ, ਤੁਸੀਂ ਦੇਖ ਸਕਦੇ ਹੋ। ਉਹ ਥੋੜੇ ਜਿਹੇ ਉਹ ਰਹਿ ਗਏ, ਇਹ ਥੋੜੇ ਜਿਹੇ ਚਮਕ ਗਏ, ਅੱਡ ਅੱਡ ਜੇ ਦਿਖਣ ਲੱਗ ਗਏ। ਹੁਣ ਇਹਨਾਂ ਦਾ ਵੀ ਇਲਾਜ ਕੋਈ ਨਾ ਕਰ ਦੇਣਾ ਮੈਂ, ਹੈਗਾ ਮੇਰੇ ਕੋਲ ਇਹਨਾਂ ਦਾ ਵੀ ਜੁਗਾੜ। ਇਹਦੇ ਮਿੱਤਰ ਆਪਾਂ ਕਾਲਾ ਪੇਂਟ ਮਾਰ ਦੇਣਾ ਅੰਦਰ। ਬਾਕੀ ਮੈਂ ਸੰਤ ਬਾਈ ਨਾਲ ਕਰੂੰ ਗੱਲ, ਜੇ ਉਹਨੇ ਕਿਹਾ ਵੀ ਠੀਕ ਆ ਕਾਲਾ, ਹਾਂ ਮਾਰ ਦੇ, ਨਹੀਂ ਇਹਦੇ ਵਿੱਚ ਨਾ ਕੋਈ ਆਪਾਂ ਆਪਣਾ ਜਿਵੇਂ ਚੈਂਪੀਅਨ ਦਾ ਲੋਗੋ ਬਣਾ ਕੇ ਆਪਾਂ ਜਿਵੇਂ ਉਹਦੇ ਇਹਦੇ ਯਾਨੀ ਕਿ ਜਿਹੜਾ ਵਿੱਚ ਆ ਕਾਲਾ ਕਾਲਾ ਜਿਹਾ ਫੁੱਲਿਆ ਜਿਹਾ ਹੋਇਆ, ਆਪਾਂ ਉਹਦੇ ਵਿੱਚ ਉਹ ਕਰਾਵਾਂਗੇ ਵੀ ਆਪਾਂ ਆਪਣੇ ਚੈਨਲ ਦਾ ਕੋਈ ਨਾ ਲੋਗੋ ਕਸਟਮਾਈਜ਼ ਕਰਾਵਾਂਗੇ ਵੀ ਆਪਾਂ ਫਿਰ ਉਹ ਲਵਾਵਾਂਗੇ। ਇਹ ਮੈਨੂੰ ਆਇਆ ਮਿੱਤਰੋ, ਮੈਂ ਤਾਂ ਹਾਂ, ਇਹ ਮੈਂ ਮਿੱਤਰੋ ਤਾਂ ਕਹਿਣਾ ਵੀ ਹਨਾ, ਹੁਣ ਦੇਖੋ, ਹੁਣ ਤਾਂ ਇਹਦੇ ਨਾਲ ਆਪਾਂ ਕਰਨਾ ਕੰਮ। ਦੇਖੋ, ਸਿੱਧੀ ਜੀ ਗੱਲ ਆ ਵੀ ਆਪਾਂ ਕਣਕ ਬੀਜਦੇ ਆ, ਤਾਂ ਕਰਕੇ ਮੈਂ ਇਹਨੂੰ ਕੁਝ ਨਹੀਂ ਛੇੜਦਾ। ਇਹਦਾ ਬੰਪਰ ਵੀ ਆਪਾਂ ਨੇ ਪੇਂਟ ਕਰਾਉਣਾਗਾ ਆ ਸਾਰਾ ਕੁਝ ਲਹਾ ਕੇ। ਇਹ ਭੱਠੀ ਵਾਲਾ ਦੂਈ ਪੇਂਟ ਹੋਇਆ ਹੋਇਆ ਇਹਦੇ ਵੀ। ਫਿਰ ਸਵਾ ਤੇ ਜਾਵਾਂਗੇ, ਫੇਰ ਤਿਆਰ ਕਰਕੇ ਲੈ ਕੇ ਜਾਵਾਂਗੇ ਸਮਾਰ ਕੇ ਉਹ ਕਰਕੇ। ਤਾਂ ਕਰਕੇ ਯਾਨੀ ਕਿ ਹੁਣ ਆਪਾਂ ਕਣਕ ਕੁਣਕ ਬੀਜ ਲਈਏ, ਫਿਰ ਜਾਂ ਸਵਾ ਤੇ ਜਾਵਾਂਗੇ, ਫਿਰ ਇਹਨੂੰ ਝੋਟੇ ਨੂੰ ਐ ਪੂਰਾ ਰੈਡੀ ਕਰਕੇ ਫੇਰ ਲੈ ਕੇ ਚੱਲਾਂਗੇ। ਫਿਰ ਤੋਂ ਤੁਹਾਨੂੰ ਉਹ ਵੀ ਵਲੌਗ ਤੁਹਾਨੂੰ ਚੈੱਕ ਆਊਟ ਕਰਨ ਨੂੰ ਮਿਲਣਗੇ ਆਪਣੇ ਚੈਨਲ ਤੇ ਸਾਰੇ। ਚਲੋ ਠੀਕ ਆ, ਬਾਕੀ ਕਰੋ ਲੁੱਕ ਚੈੱਕ ਹੁਣ। ਦੱਸਿਓ ਸਾਰੇ ਭਰਾ, ਹੋ ਗਿਆ ਉਵੇਂ ਹੀ? ਚਲੋ ਹੁਣ ਮੈਂ ਚੱਲਦਾ ਚਾਰ ਪੱਟਣਾ, ਮਿਲਦੇ ਆਂ ਫੇਰ ਆਪਾਂ। ਉਹ ਪਹੁੰਚ ਗਏ ਖੇਤ, ਬਾਕੀ ਨੂੰ ਹੋਰ ਦਿਖਾਉਣੇ। ਅੱਜ ਜਿਹੜਾ ਉਹਦੇ ਆਪਾਂ ਛੱਤੀ ਤੀਹ ਲੈ ਕੇ ਆਂਦਾ ਸੀ ਨਾ, ਉਹਦੇ ਨਾਲ ਪਹਿਲੀ ਵਾਰੀ ਤਵੀਆਂ ਫੇਰਨ ਲੱਗਿਆ। ਉਹ ਦੇਖੋ ਸਾਹਮਣੇ ਬੜਾ ਭਾਈ ਲੱਗਿਆ ਹੋਇਆ, ਰਾਹਲ ਬਗਲ ਲਿਆਉਂਦਾ, ਤੁਹਾਨੂੰ ਲਵਿਆ ਇਹ ਤੇ ਦਿਖਾਉਣਾ। ਬਾਕੀ ਕ- ਦਿਖਾਉਣੇ ਆ ਇਹਦੀ ਪਰਫਾਰਮੈਂਸ ਵੀ ਕਿਵੇਂ ਚੱਲਦਾ। ਇੱਕ ਇਹਦੇ ਡਿੱਕ ਡੁੱਕ ਵੀ ਲਵਾਤਾ, ਉਦੋਂ ਮੁੜ ਕੇ ਕੰਮ 'ਚ ਹੀ ਇੰਨਾ ਉਲਝ ਕੇ ਬਾਈ ਇੱਧਰ ਨੂੰ ਆਇਆ ਹੀ ਨਹੀਂ ਗਿਆ ਸਾਤੋਂ। ਚਲੋ ਤੁਹਾਨੂੰ ਦਿਖਾਉਣਾ ਫਿਰ, ਆਉਂਦੀ ਰਾਹਲ ਤੇ ਆ ਜਾਣ ਦੋ। ਮਿੱਤਰੋ, ਮੋਟਰ ਤੇ ਜਾਂਦਾ ਤਾਂ ਮੈਂ ਆ ਗਿਆ ਚਾਚੇ ਕੇ ਘਰੇ, ਮੈਨੂੰ ਮੋੜ ਤੇ ਬੈਠਾ ਮਿਲ ਗਿਆ। ਮੈਂ ਇਹਨੂੰ ਪੁੱਛਣ ਲੱਗਾ, ਮੈਂ ਕਿਹਾ ਆਲੂਆਂ ਦੇ ਕਿਹੜੀ ਸਪਰੇਅ ਕਰੀਏ? ਇਹ ਕਹਿੰਦਾ ਕੋਈ ਨਾ ਮੈਂ ਦੇਖ ਕੇ ਆਉਂ ਹਲੇ। ਕਹਿੰਦਾ ਇਹ ਆਪ ਚੱਕੀ ਫਿਰਦਾ ਲਫਾਫਾ ਜਿਹਾ ਕੋਲੇ, ਇਹ ਲੈ ਕੇ ਆਇਆ, ਇਹਨੂੰ ਪੁੱਛਦਾ। ਬਾਕੀ ਆਹ ਆਪਣੀਆਂ ਖੜੀਆਂ ਨੇ ਮਸ਼ੀਨਾਂ। ਇਹ ਨਿਬੜ ਗਿਆ ਮਿੱਤਰੋ ਕੰਮ ਇਹਨਾਂ ਦਾ, ਹੁਣ ਹੁਣੇ ਲਾ ਦੇਣੀਆਂ ਨੇ ਸਾਈਡ 'ਚ ਝਾੜ ਝੂੜ ਕੇ। ਪਹਿਲਾਂ ਇਹ ਉੱਥੇ ਆਪਣੀ ਮੋਟਰ ਦੀ ਕੱਢ ਦਿੰਦੇ ਸੀ ਮਿੱਤਰੋ ਇਹ, ਤਾਂ ਕਰਕੇ ਹੁਣ ਡਰਾਈਵਰ ਡਰੂਵਰ ਬਾਗੇ। ਓਏ ਇਹਦਾ ਪੱਲਾ ਕਾਹਦੇ ਖੋਲਤਾ? ਇਹ ਚੋਕ ਹੋ ਗਈ ਦੀ ਮਿੱਤਰੋ, ਤਾਂ ਕਰਕੇ ਉਦੋਂ ਮੁੜ ਕੇ ਨਾ ਫਿਰ ਇਹਦਾ ਖੋਲ ਕੇ ਰੱਖਦਾ ਇਹਨਾਂ ਨੇ। ਚਲੋ ਹੁਣ ਚੱਲਦੇ ਆ ਮੋਟਰ ਤੇ, ਤੁਹਾਨੂੰ holland ਦਿਖਾਉਣਾ ਚੱਲ ਕੇ। ਆ ਉਹਦਾ ਮਿੱਤਰੋ ਆਪਣੇ ਵਾਲਾ ਟਰੈਕਟਰ, ਡੈਡੀ ਟਰਾਲੀ ਲਾਉਣ ਗਿਆ ਸੀ। ਚਲਾਈਆਂ ਕਿਹਦਾ ਸੁੱਖ ਹੋ ਜਾਂਦਾ ਵੀ ਇਹ ਰੇਕ ਆਤੀ ਹੈ ਮੀਡੀਅਮ ਦਾ। ਪਹਿਲਾਂ ਹੈਗਾ ਸੀ ਪਹਿਲੇ ਹਾਈ 'ਚ, ਹੋਰ ਵੀ ਲੱਗਿਆ ਹੋਇਆ ਹੁਣ ਇੱਥੇ। ਹੁਣ ਥੋੜਾ ਜਿਹਾ ਟਰੈਕਟਰ ਘੁੱਟ ਗਿਆ। ਪਹਿਲੇ ਥੋੜਾ ਜਿਹਾ ਸੌਖਾ ਚੱਲਦਾ ਸੀ, ਇੱਥੇ ਥੋੜਾ ਦਬ ਗਿਆ, ਉਹ ਹੋ ਗਿਆ ਹਨਾ। ਲਾ ਬਾਜ ਦਾ ਦੇਖਣ ਨੂੰ ਪੈਂਦਾ ਫਰਕ। ਚਲੋ ਦਿਖਾਉਣਾ ਬਾਕੀ ਇੱਧਰ ਲੱਗੇ ਰਾਹਲ ਮੁੜਿਆ ਵੀ। ਕਰੋ ਮਿੱਤਰੋ ਤੀਆ ਮੀਡੀਅਮ, ਬਾਜ ਵੀ ਚੈੱਕ ਕਰੋ, ਦਬ ਕੇ ਚੱਲਦਾ ਹਨਾ। ਹਾਂ, ਫਰਕ ਪੈ ਗਿਆ। ਇਹਨੂੰ ਆਹੀ ਗੇਅਰ 'ਚ ਖੋਲਣਾ, ਤੀਆ ਮੀਡੀਅਮ 'ਚ ਹੀ ਰੱਖਣਾ। ਇਹ ਪਹਿਲਾਂ ਭਾਈ ਪਹਿਲੇ ਹਾਈ 'ਚ ਹੀ ਵਾਈ ਗਿਆ, ਮੈਂ ਇਹਦੋਂ ਆ ਕੇ ਗਿਆ, ਮੈਂ ਕਿਹਾ ਤੀਆ ਮੀਡੀਅਮ ਸੱਟੇ ਦਾ। ਹੁਣ ਨਾਲੇ ਤਵੀਆਂ ਵੀ ਪਟ ਪਟ ਸਿੱਟਦੀਆਂ ਨੇ, ਦੇਖੋ ਲੈ। ਮਿੱਤਰੋ ਕਰਾਉਣਾ ਤੁਹਾਨੂੰ ਚੈੱਕ, ਗੇਅਰ ਹੈਗਾ ਹੁਣ ਇਹਦਾ ਤੀਆ ਮੀਡੀਅਮ ਪੂਰਾ। ਦੇਖੋ ਪੰਦਰਾਂ ਸੌ ਚੱਕਰ ਆ, ਫੋਰ ਬਾਈ ਫੋਰ ਗੇਅਰ ਆਪਣਾ ਲੱਗਿਆ ਹੋਇਆ। ਕਰਾਉਣਾ ਤੁਹਾਨੂੰ, ਹਜ਼ਾਰ ਚੱਕਰ ਤੋੜ ਕੇ ਉੱਠਿਆ, ਦੇਖਿਓ ਵੀ ਕਰਦਾ ਪੂਰੇ। ਹਾਂ, ਸੌ ਚੱਕਰ ਕਢਾ ਕੇ ਤੁਰਦਾ, ਦੇਖੋ ਪੂਰਾ ਸੌ ਚੱਕਰ ਤੋੜਿਆ ਹੋਇਆ। ਹੁਣ ਤੁਹਾਨੂੰ ਮੋੜ ਤੇ ਪਹਿਲਾਂ ਹਾਈ ਲਾ ਕੇ ਦਿਖਾਉਣਾ ਵੀ ਉੱਥੇ ਪੂਰੇ ਚੱਕਰ ਕਰੂਗਾ।
ਹਾਂ ਦੇਖੋ ਪੰਦਰਾਂ ਸੌ ਆਰਪੀਐਮ ਉੱਥੇ ਹੀ ਖੜਾ ਨਾ। ਹਾਂ ਇਹ ਚ ਪੰਜਾਹ, ਹਾਂ ਇਹ ਚ ਪੰਜਾਹ ਕੇ ਚੱਕਰ ਮਸਾਂ ਟੁੱਟਦੇ ਨੇ, ਇੰਨੇ ਕੁ ਦਾ ਟਰੈਕਟਰ ਆਮ ਤੋੜ ਦਿੰਦਾ। ਇੱਕ ਆ ਸਾਡੇ ਇੱਧਰਲਾ ਘੇਰਾ ਬੜਾ ਸੀ, ਆਹ ਘੇਰਾ ਛੋਟਾ ਰਹਿ ਗਿਆ। ਕਰਾਉਣਾ ਤੁਹਾਨੂੰ ਚੈੱਕ। ਬਾਕੀ ਹੈਗਾ ਫੋਰ ਵੀਲ ਆਇਆ, ਟੂ ਵੀਲ ਚ ਮਿੱਤਰਾ ਫਰਕ ਪੈ ਜਾਂਦਾ। ਗੇਅਰ ਤੀਆ ਮੀਡੀਅਮ ਆ ਨਾ, ਫੋਰ ਵੀਲ ਗੇਅਰ ਕੱਢਤਾ। ਹੁਣ ਤੁਹਾਨੂੰ ਕਰਾਉਣਾ ਚੈੱਕ ਵੀ ਕਿੰਨੀ ਡ੍ਰੌਪ ਹੈ, ਉਹੀ ਪੰਦਰਾਂ ਸੌ ਚੱਕਰ ਰੱਖਾਂਗੇ ਆਪਾਂ। ਹਾਂ ਹੁਣ ਡੇਢ ਸੌ ਚੱਕਰ ਕਾ ਤੋੜ ਗਿਆ, ਹੁਣ ਮਰਨ ਲੱਗ ਗਿਆ। ਜਿਹੜੇ ਹਿਸਾਬ ਨਾਲ ਮਿੱਤਰੋ ਤਵੀਆਂ ਨੇ ਇੰਨਾ ਸੋਹੋ ਨਹੀਂ ਆਇਆ ਹਨਾ, ਮਰਨ ਲੱਗ ਗਿਆ ਹੋਵੇ ਕਰਕੇ ਤਾਂ ਫੋਰ ਬਾਈ ਕੱਢੇ ਤੇ ਫੋਰ। ਬਾਕੀ ਤੁਹਾਨੂੰ ਕਰਾਉਣਾ ਚੈੱਕ, ਫੋਰ ਬਾਈ ਫੋਰ ਕੱਢਤਾ ਹੁਣ। ਹਟ ਜਾ ਦੇਖਣ ਦੇ ਤਾਂ ਸਹੀ ਮਰ ਕੇ ਉੱਠਦਾ ਕਿਵੇਂ ਆ। ਨਾਲੇ ਜੇ ਕੋਈ ਘਾਟ ਬਾਦ ਉਹ ਪਤਾ ਲੱਗ ਜੂ ਥੋੜਾ ਮਰ ਕੇ ਚੱਲੂ ਜ਼ਿਆਦਾ। ਨਾਲੇ ਮਾੜੀ ਜੀ ਮਿੱਤਰੋ ਗਰਮ ਵਾਲੀ ਸੂਈ ਚੱਕ ਜੂ ਇੱਥੇ। ਉਹ ਤਾਂ ਸੈਂਟਰ 'ਚ ਹੀ ਆ ਜਿਵੇਂ ਅੱਗੇ ਰਹਿੰਦੀ ਆ, ਯਾਨੀ ਕਿ ਆਰਪੀਐਮ ਉਨੇ ਹੀ ਡ੍ਰੌਪ ਨੇ ਡੇਢ ਸੌ। ਬਾਕੀ ਕਰੋ ਚੈੱਕ ਬਾਜ। ਉਹ ਮਿੱਤਰੋ ਜਮਾ ਨਵਾਂ ਗਾ ਆਪਣਾ, ਪੱਚੀ ਘੰਟੇ ਚੱਲਿਆ ਹੋਇਆ ਨਾ, ਤੀਆ ਮੀਡੀਅਮ ਗੇਅਰ ਆ, ਅਠਾਰਾਂ ਸੌ ਚੱਕਰ ਤੇ ਕਰਕੇ ਛੱਡਿਆ। ਦੇਖਿਓ ਕਿੰਨਾ ਮਰ ਮਰ ਕੇ ਉੱਠਦਾ। ਦੇਖਿਓ ਮੋੜ ਤੇ ਆ ਕੇ ਕਰੂਗਾ ਕੀ ਇਹ। ਨਾਲੇ ਫੋਰ ਬਾਈ ਫੋਰ ਗੇਅਰ ਆਪਣਾ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਆਪਣਾ ਬਾਹਰ ਲਾ ਕੱਢਿਆ ਨਹੀਂ, ਕੱਢਿਆ ਹੋਇਆ ਫੋਰ ਬਾਈ ਫੋਰ ਨਾਲ। ਦੇਖਿਓ ਆਰਪੀਐਮ ਵਾਲੀ ਸੂਈ ਤੇ ਨਿਗਾਹ ਰੱਖਿਓ ਮਾੜੀ ਜੀ। ਤਵੀਆਂ ਮਗਰ ਫੁੱਲ ਲੱਗਦੀਆਂ ਨੇ, ਯਾਨੀ ਕਿ ਛੇ ਕਲੀਆਂ ਛੱਡੀਆਂ ਹੋਈਆਂ ਨੇ। ਜਿੰਨੇ ਮੈਂ ਆਪਦੇ ਅਰਜਨ ਨਾਮ ਨਾਲ ਉਹਨੇ ਉਹਨਾਂ ਨੌ ਮਹੀਨੇ ਉੱਥੇ ਹੀ ਨੇ। ਮੈਂ ਉਹੀ ਵਹਿਮ ਕੱਢਣਾ ਸੀ ਵੀ ਉਹ ਚੱਲਦਾ ਲੋਟ ਕੇ ਇਹ ਚੱਲਦਾ, ਵੀ ਉਹ ਤੀਆ ਮੀਡੀਅਮ ਚੱਕ ਲੈਣਾ ਮਿੱਤਰੋ ਆਰਾਮ ਨਾਲ। ਯਾਨੀ ਕਿ ਪੂਰਾ ਮਰ ਮਰ ਕੇ ਉੱਠਦਾ, ਪੂਰਾ ਮਰ ਕੇ ਜਮਾਂ ਜੜੋਂ ਮਰ ਕੇ ਨਿਕਲਦਾ ਵਿਚਾਰਾ। ਇੱਕ ਹੈਗਾ ਨਵਾਂ, ਇਹਨੂੰ ਐਂ ਨਵਾਂ ਕਰਕੇ ਪਾਉਣਾ ਤਾਂ ਹੀ ਥੋੜਾ ਜਿਹਾ। ਉਹ ਬੜਾ ਭਾਈ ਤਾਂ ਉਹਦਾ ਥੋੜਾ ਜਿਹਾ ਸੁੱਕੀ ਚਾਲ ਤੇ ਪਾਉਂਦਾ। ਕਰਿਓ ਚੈੱਕ ਕਿਤੇ ਕਿਤੇ ਦਾ ਜਮੀ ਮਰ ਜਾਣਾ ਵੀ ਨਾ ਮੇਰੇ 'ਚ ਨਹੀਂ ਕੁਛ ਹੈਗਾ। ਜੇ ਪਹਿਲਾਂ ਹਾਈ ਗੇਅਰ ਲਾ ਲਈਏ ਫੇਰ ਠੀਕ ਆ। ਦੇਖਿਓ ਨਾ ਉਹ ਤਾਂ ਮੋੜ ਤੇ ਆ ਕੇ ਤਵੀਆਂ ਘੱਟ ਲੱਗਣ ਲੱਗ ਜਾਂਦੀਆਂ ਨੇ, ਇੱਕ ਘੇਰਾ ਛੋਟਾ ਹੋ ਗਿਆ ਇੱਧਰਲਾ ਇਹ, ਨਹੀਂ ਤੁਹਾਨੂੰ ਉਧਰ ਬੜੇ 'ਚ ਦਿਖਾਊਂ ਕਦੇ। ਬਾਕੀ ਰੂਟਾਵੀਟਰ ਲੈ ਕੇ ਆਉਂਦੇ ਤੁਹਾਨੂੰ ਉਹ ਤੇ ਵੀ ਦਿਖਾਊਂਗਾ ਇਹਦਾ ਕੀ ਬਣਦਾ।
ਲੈ ਹੁਣ ਦੇਖੋ, ਲੈ ਜਾਣੀ ਕਿ ਐ ਸਮਝ ਲਓ ਵੀ ਤਿੰਨ ਚਾਰ ਸੌ ਚੱਕਰ ਆਮ ਤੋੜ ਦਿੰਦਾ ਆਰਾਮ ਨਾਲ ਮਰ ਕੇ। ਲੈ ਆ ਹੁਣ ਦੇਖੋ, ਚੌਦਾਂ ਸੌ ਤੋਂ ਆ ਕੇ ਮੁੜ ਕੇ ਗਿਆ। ਵਿੱਚ ਮੇਰੇ ਭਾਈ ਕਹਿਣਗੇ ਤੂੰ ਟੀਸਨ ਨੂੰ ਐ ਕਹਿਣਾ। ਮਿੱਤਰੋ, ਇਹ ਆਪਣਾ ਨਵਾਂ, ਆਪਾਂ ਤਾਂ ਹਲੇ ਨਵਾਂ ਕਰਦੇ ਆ, ਮਾੜਾ ਮੋਟਾ ਵੀ ਹੋ ਜੂ ਗਰਮ। ਮਿੱਤਰੋ ਇੱਕ ਮਿੱਤਰੋ ਇੱਕ ਗੱਲ ਹੋਰ ਆ, ਜੇ ਆਪਾਂ ਇੱਥੇ ਇਹਨੂੰ ਟੂ ਵੀਲ ਚਲਾਉਨੇ ਆ ਫਿਰ ਜਮੀ ਮਰ ਜਾਂਦਾ, ਹਲ ਤਾਂ ਫੋਰ ਵੀਲ ਕਰਕੇ ਚੱਲੀ ਜਾਂਦਾ। ਇਹ ਇੱਕ ਜਿਹਾ ਲਸਾਂਸਰ ਦੇ ਨਟ ਢਿੱਲੇ ਹੋਵੇ, ਇਹ ਵੀ ਕਸਾਉਨੇ ਆ, ਨਹੀਂ ਆਪ ਹੀ ਕਰਦਾ ਘਰੇ ਜਾ ਕੇ। ਦੇਖੋ ਤਵੀਆਂ ਫੁੱਲ ਤਵੀਆਂ ਫੁੱਲ ਨੇ। ਬਾਕੀ ਕਰਾਉਣਾ ਚੈੱਕ ਤੁਹਾਨੂੰ। ਪੂਰੇ ਸਤਾਰਾਂ ਸੌ, ਪੰਦਰਾਂ ਸੋਲਾਂ ਸਤਾਰਾਂ ਸੌ ਚੱਕਰ ਤੇ ਆ, ਸੋਲਾਂ ਤਵੀਆਂ ਨੇ, ਛੇ ਗਲੀਆਂ ਮਗਰ ਸੱਦੀਆਂ ਹੋਈਆਂ ਨੇ ਪੂਰੀਆਂ ਐਨ। ਤੀਜਾ ਮੀਡੀਅਮ, ਇਧਰੋਂ ਮੀਡੀਅਮ ਫੋਰ ਬਾਈ ਫੋਰ ਆਪਣਾ ਲਾਇਆ ਹੋਇਆ। ਹੁਣ ਤੁਹਾਨੂੰ ਸਿੱਧੇ ਗੇੜੇ ਦੇ ਉੱਤੇ ਤੱਕ ਦਿਖਾਉਣਾ ਵੀ ਦੇਖੀ ਕਿੰਨੇ ਚੱਕਰ ਤੋੜ ਕੇ ਚੱਲੂ। ਕੋਈ ਲਿਫਟ ਨਹੀਂ ਆ, ਥੱਲੇ ਪਈ ਆ ਜਮਾ ਲਿਫਟ। ਇਹ ਲੈ ਚੌਦਾਂ ਸੌ ਤੋਂ ਉੱਠ ਕੇ ਤੁਰਿਆ, ਪੰਦਰਾਂ ਸੌ, ਤਿੰਨ ਸੌ ਚੱਕਰ ਪੂਰੇ ਪੂਰੇ ਤਿੰਨ ਸੌ ਚੱਕਰ ਮਾਰੀ ਜਾਂਦਾ। ਤਵੀਆਂ ਜਾਣੀ ਕਿ ਜਾਇਜ਼ ਨੇ ਖੁੱਲੀਆਂ ਹੋਈਆਂ ਜਿੰਨੀਆਂ ਆਪਾਂ ਨੂੰ ਚਾਹੀਦੀਆਂ ਨੇ ਆਮ। ਉਹ ਮਗਰ ਚੂਰੀ ਬਣੀ ਪਈ ਆ ਦੇਖੋ, ਪਰਾਲੀ ਗੈਪ ਕਿਉਂ ਹੈਗਾ ਫਰਕ। ਚਲੋ ਬਾਕੀ ਤੁਹਾਨੂੰ ਉੱਤਰ ਕੇ ਦਿਖਾਉਣਾ। ਕਰੋ ਚੈੱਕ, ਪਹਿਲੇ ਆਈ ਚ ਵਿਚਾਰਾ ਜਮਾ ਲੋਟ ਤੁਰਦਾ, ਪਹਿਲੇ ਆਈ ਚ ਤੋਰਾ ਘਾਟਾ ਪੰਗਾ ਇਹ ਆ, ਖਰਚਾ ਤਾਂ ਉਰੇ ਘਟਾਊਗਾ। ਉਹ ਗਰਮ ਗੁਰਮ ਨਹੀਂ ਹੁੰਦਾ ਮਿੱਤਰੋ, ਗਰਮ ਵਾਲੀ ਸੂਈ ਉੱਤੇ ਖੜੀ, ਆਪਾਂ ਨੂੰ ਇਹ ਸ਼ੱਕ ਨਿਕਲਿਆ ਵੀ ਆਹ ਟਰੈਕਟਰ ਸੈੱਟ ਆਪਣਾ, ਕੋਈ ਵਾਧੂ ਬਾਜ ਨਹੀਂ ਆਉਂਦੀ ਵਿੱਚੋਂ, ਕੋਈ ਡਾਕਸਰਾਂ ਨਹੀਂ ਬਾਜ ਕਰਦੀਆਂ। ਮਿੱਤਰੋ ਚੱਲਦੇ ਆ ਘਰੇ, ਤੁਹਾਨੂੰ ਦਿਖਾਦਾ ਤੀਏ ਮੀਡੀਅਮ ਚ ਵੀ ਚੱਲਦਾ ਦਿਖਾਤਾ ਇਹ, ਪਹਿਲੇ ਹਾਈ ਚ ਵੀ, ਪਹਿਲੇ ਹਾਈ ਚ ਤਾਂ ਚੱਲਦਾ ਜਮਾ ਲੋਟ, ਕੋਈ ਚੱਕਰ ਨਹੀਂ, ਕੋਈ ਉਹ ਨਹੀਂ। ਹਲੇ ਤੀਆ ਮੀਡੀਅਮ ਗੇਅਰ ਨਾ ਘੱਟ ਚੱਕਦਾ। ਚਲੋ ਚੱਕਰ ਤਾਂ ਲਾ ਦਾਂਗੇ ਇਹਨੂੰ ਵੀ, ਪਹਿਲਾਂ ਮੇਰੇ ਵਾਲਾ ਕਿਹੜਾ ਚੱਕਦਾ ਸੀ, ਮੇਰੇ ਵਾਲਾ ਹੁਣ ਸਤਾਰਾਂ ਦੇ ਟਾਇਰਾਂ ਚੱਕਣ ਲੱਗ ਗਿਆ, ਇਹ ਵੀ ਚੱਕਣ ਲੱਗ ਜੂ। ਨਾਲੇ ਮੈਂ ਮੇਰੇ ਵਾਲਾ ਦਾ ਤੇਲ ਤੂਲ ਕੁਛ ਨਹੀਂ ਛੇੜਿਆ, ਆਈ ਸਾਲੇ ਨੂੰ ਦਾ ਖੱਲ ਕੇ ਵਾਹਿਆ, ਇਹਨੂੰ ਵੀ ਕੋਈ ਨਹੀਂ ਸਿੱਟਾਂ ਗੱਲ ਤਾਂ ਇਹਦਾ ਅੱਜ ਪਹਿਲਾ ਦਿਨ ਤੀ, ਹੁਣ ਰੂਟਾਵੀਟਰ ਪਾ ਕੇ ਲੈ ਕੇ ਆਵਾਂਗੇ, ਫੇਰ ਤੁਹਾਨੂੰ ਉਹ ਦਿਖਾਵਾਂਗੇ, ਉਹ ਸ਼ਾਇਦ ਕੱਲ ਦੇ ਵਲੌਗ 'ਚ ਹੋਵੇ। ਚਲੋ ਮੈਂ ਵੀ ਰੇਹ ਕੱਢਦਾ ਜਾ ਕੇ ਲੈ ਕੇ ਆਉਣਾ ਟਰਾਲੀ। ਮੈਨੂੰ ਇਹ ਤੀ ਮੈਂ ਕਿਹਾ ਤੁਹਾਨੂੰ holland ਚੱਲਦਾ ਦਿਖਾ ਦਈਏ ਨਾ, ਕਿੰਨੇ ਦਿਨ ਹੋ ਗਏ ਸੀ ਮੈਂ ਲੈ ਕੇ ਆਂਦੇ ਨੂੰ ਚਲਾਇਆ ਨਹੀਂ ਸੀ। ਚਲੋ ਬਾਕੀ ਚੱਲਦੇ ਆਂ, ਬਾਕੀ ਤੁਸੀਂ ਸਾਰਾ ਦੇਖ ਹੀ ਲਿਆ ਕਲਿੱਪਾਂ 'ਚ ਇਹਦੀ ਪਰਫਾਰਮੈਂਸ ਕਿਵੇਂ ਆ, ਬਾਕੀ ਦੱਸਿਓ ਨਾ ਕਿਵੇਂ ਚੱਲਦਾ। ਉਹ ਮਿੱਤਰੋ ਗਰਮ ਗੁਰਮ ਨਹੀਂ ਹੁੰਦਾ ਜਿਹਦੀ ਆਪਾਂ ਨੂੰ ਟੈਨਸ਼ਨ ਤੀ। ਚਲੋ ਪਾ ਲਿਆ ਇਹਦੇ ਮਗਰ ਰੂਟਾਵੀਟਰ, ਉਹ ਵੀ ਦਸ ਫੁੱਟਾ। ਹੁਣ ਇਹਨੂੰ ਬੰਦ ਕਰਨਾ ਸਾਲੇ ਨੂੰ। ਕਰੋ ਚੈੱਕ, ਕਿਹੜਾ ਗੇਰ ਆ, ਕਿਹੜਾ ਗੇਰ ਤੀ? ਦੂਜਾ ਲੋ, ਦੂਜਾ ਲੋ ਗੇਰ ਆ ਮਿੱਤਰੋ। ਕਰੋ ਚੈੱਕ ਮਾੜਾ ਜਿਹਾ, ਕਿਹੜੀ ਕੰਪਨੀ ਦਾ ਇਹ? ਲੈਂਡ ਫੋਰਸ ਦਾ ਮਾਸ਼ੀ ਉਹਦਾ ਰੂਟਾਵੀਟਰ। ਕਿਉਂ ਐ ਦੀ ਟੈਸਟਿੰਗ ਕਿਹਦੇ ਨਾਲ ਕੀਤੀ ਹੋ? ਕਰਦਾ ਫੇਰ ਚੱਲ ਦੇਖੋ ਤੁਸੀਂ ਕੀ ਕਰਦੀ ਆ ਉਧਰ। ਹੈਂ ਹੈਂ ਉਧਰ ਕੀ ਦੇਖਣ ਦੇ ਆ, ਕਿੱਥੋਂ ਦੇਖ ਮੁੜ ਗਿਆ।
ਕਰੀ ਬੰਦ ਮਾੜਾ ਜਿਹਾ।
ਲੈ ਵੀ ਭਰਾਵੋ ਦੇਖੋ ਪੈਂਦੀ ਆ ਇੱਧਰ ਲਾਟ, ਜਮਾ ਤੇਲ ਤੂਲ ਇਹਦੀ ਕੋਈ ਸੀਲ ਨਹੀਂ ਪੱਟੀ ਵਾਲੇ, ਕੁਛ ਨਹੀਂ ਕਰਿਆ, ਜਮਾ ਓਰੀਜਨਲ ਚੱਲਦਾ। ਜਾਣੀ ਕਿ ਜੇ ਉੱਤੇ ਦੋ ਖੜ ਜਾਂਦੇ ਨੇ ਬੰਦੇ ਫਿਰ ਤਾਂ ਟਰੈਕਟਰ ਚ ਤੁਰਦੇ ਹੀ ਨਹੀਂ। ਜੇ ਜਾਣੀ ਕਿ ਸਿੰਪਲ ਚੱਲਦਾ, ਦੋਏ ਲੀਵਰ ਜਮਾ ਡਾਊਨ ਨੇ, ਫੇਰ ਜਾਣੀ ਕਿ ਚੱਲਦਾ ਲੋਟ। ਬਾਕੀ ਕਰੋ ਚੈੱਕ, ਦੇਖਦੇ ਆ ਨਹੀਂ ਸੇੜ ਸਾਰ ਕਰਾਉਣੀ ਪਈ ਜਾਂ ਸਰਦਾ, ਦੱਸਾਂਗੇ ਤੁਹਾਨੂੰ। ਬਾਕੀ ਮੈਨੂੰ ਤਾਂ ਲੱਗਦਾ ਵੀ ਆ ਇਹਦੀ ਸੇੜ ਸਾੜ ਹੋਊ ਪੱਕੀ, ਕਿਉਂ ਐ ਤੁਰਦਾ ਤਾਂ ਹੈ ਨਹੀਂ। ਇੱਕ ਹੈਗਾ ਜੂਝਿਆ ਜਾਂ ਕਰੀਪਰ ਗੇਅਰ ਹੁੰਦਾ, ਜਿਵੇਂ ਸਾਡੇ ਕੋਲ ਜਿਹੜੇ ਦੋ ਦੂਜੇ holland ਦੇ ਉਹ ਕਰੀਪਰ ਨੇ, ਉਹ ਇਹ ਚੀਜ਼ ਚ ਆਰਾਮ ਨਾਲ ਚੱਲ ਪਾਉਂਦੇ ਨੇ। ਬਾਕੀ ਕਰੋ ਚੈੱਕ, ਆ ਤਾਂ ਹੋ ਗਿਆ ਬੰਦ। ਲੈ ਇਹ ਆ ਗਲਤ ਬੰਦਿਆਂ ਕੋਲੇ ਗਿਆ ਹਨਾ ਵੀ, ਇਹ ਆ ਗਲਤ ਬੰਦਿਆਂ ਕੋਲੇ ਗਿਆ ਚੰਦਰਾ। ਲੈ ਲੈ ਦੇਖੋ ਇਹ ਮਿੱਤਰੋ ਆਪਾਂ holland ਦੀ ਟੈਸਟਿੰਗ ਵਾਲਾ ਬਲੌਗ ਅੱਡ ਹੀ ਪਾਵਾਂਗੇ ਹੁਣ ਕੱਲਾ, ਨਹੀਂ ਬੜਾ ਵਾਲਾ ਹੋ ਜੂ ਕੰਮ। ਬਾਕੀ ਆ ਮਾਈਸ਼ੋ ਦਾ ਰੂਟਾਵੀਟਰ ਦਸ ਫੁੱਟ ਰੋਜ਼ ਇੱਕ ਟਰੈਕਟਰ ਦੇ ਮੂਹਰੇ ਮਿੱਟੀ ਤੁਰਦੀ ਆਉਂਦੀ, ਹੋਰ ਦਿਖਾਵਾਂ ਲਵੇ ਕਰਕੇ। ਲੈ ਕਿਉਂ ਤਾਂ ਮਿੱਤਰੋ ਬੰਦ ਹੁੰਦਾ ਊਂ, ਜਿਹੜਾ ਆਮ ਚਲਾਈ ਵਾਲਾ ਹੋਵੇ, ਜਿਹਨੇ ਆਮ ਚਲਾਉਣਾ ਉਹਦੇ ਨਾਲ ਚੱਲੀ ਜਾਊਗਾ, ਹੋਰ ਨਹੀਂ ਕੋਈ ਚੱਕਰ। ਅਸੀਂ ਤਾਂ ਵੱਧ ਓਵਰਲੋਡ ਕੀਤਾ ਹੋਇਆ ਕੰਮ ਵੀ ਇਹਨੂੰ ਗਰਮ ਕਰਨਾ ਬਿਨਾਂ ਮੂਹਰੇ ਕਾ ਅਖਬਾਰ ਲਾਏ, ਉਹ ਕੰਮ ਆ। ਇੱਕ ਮਿੱਤਰੋ ਕਰੀਪਰ ਗੇਅਰ ਨਹੀਂ ਆ, ਜੂਜੀ ਗੇਅਰ ਆ, ਤਾਂ ਵੀ ਇਹਦਾ ਥੋੜਾ ਤੋਰੇ ਦਾ ਵੀ ਫਰਕ ਆ। ਬਾਕੀ ਸੈੱਟ ਦਾ ਅਸੀਂ ਕਰ ਹੀ ਦੇਣਾ ਝੋਟਾ, ਜਾਂ ਪਹਿਲਾਂ ਇੰਨੇ ਕਰ ਲਏ। ਮਿੱਤਰੋ ਭਾਫਾ ਬੰਦ ਕਰੀਆਂ ਪਈਆਂ ਨੇ ਵਿਚਾਰੇ ਦੀਆਂ ਭਾਫਾਂ। ਤੇਲ ਦਾ ਢੋਲ ਆ ਉਹ ਕੋਠੇ ਤੇ ਲਿਆ ਕੇ ਰੱਖ ਲਿਆ ਵੀ ਉਹ ਖਾਲੀ ਕਰਨਾ ਆਹ ਸੋਲਾਂ ਵਿੱਘੇ ਥਾਂ ਚ ਇਹਦੇ ਤੇ ਹੀ ਸਮਝ ਲਓ ਤੁਸੀਂ, ਉਹ ਕੰਮ ਕਰਨਾ ਇਹਦੇ ਨਾਲ ਹੁਣ। ਬਾਕੀ ਜੇ ਕਰੀਪਰ ਗੇਅਰ ਹੁੰਦਾ ਫੇਰ ਇੰਨਾ ਲੋਡ ਨਹੀਂ ਮੰਨਣਾ ਸੀ, ਹੁਣ ਉਹਦੇ ਕਰਕੇ ਮੰਨ ਰਿਹਾ ਏ। ਚਲੋ ਬਾਕੀ ਦੱਸਦਾ ਫੇਰ ਜੇ ਉੱਤੇ ਬਹਿ ਕੇ ਆ ਕੇ ਮੈਂ ਧਾਰਾਂ ਚ ਆਵਾਂ ਟਰਾਈ ਲੈਣਾ, ਤੁਹਾਨੂੰ ਫੇਰ ਦਿਖਾਊਂਗਾ। ਮਿੱਤਰੋ ਜੱਦਾ ਇਹ ਹਲੇ ਤੱਕ ਚੱਲੀ ਜਾਂਦਾ, ਮੈਨੂੰ ਮਾੜਾ ਜਿਹਾ ਕੰਮ ਦੀ ਮੈਂ ਘਰੇ ਧਾਰਾਂ ਧੂਰਾਂ ਚੋਣ ਵਗ ਗਿਆ ਸੀ, ਇਹਦਾ ਜੱਦੇ ਦਾ ਆਹੀ ਹਾਲ ਆ ਵਿਚਾਰੇ ਦਾ, ਕਦੇ ਚੱਕਰ ਫੜ ਲੈਂਦਾ, ਕਦੇ ਵਿਚਾਰਾ ਸੜ ਦਿੰਦਾ। ਮਿੱਟੀ ਦੇਖੋ ਮਗਰ ਉਮੀ ਨਾਲ ਲੱਗੀ ਆਉਂਦੀ ਆ, ਲੈ ਉਮੀ ਪੂਰਾ ਭਰ ਕੇ ਚੱਲਦਾ। ਕਰੋ ਚੈੱਕ ਲਾਟ ਪੈਂਦੀ ਦੇਖ ਕਿਉਂ।
ਆਈਆਂ ਦੀ ਲਾਟ ਪੈਂਦੀ ਹਲੇ। ਟੈਂਕੀ ਦੇਖਦੇ ਆ, ਫੁੱਲ ਭਰ ਕੇ ਲੈ ਕੇ ਆ ਜੀ ਵੀ ਕਿੱਥੇ ਲੈ ਗਿਆ ਝੋਟਾ ਮਗਰ। ਬਾਕੀ ਸਫਾਈ ਵੀ ਫੁੱਲ ਆਉਂਦੀ ਆ। ਇਹ ਆਪਾਂ ਕਰਚੇ ਮਿੱਤਰੋ ਐਂ ਖੜੇ ਦੀ, ਸਾਰੇ ਕਰਚੇ ਐਂ ਦੱਬੇ ਨੇ ਵਿੱਚ, ਦੇਖ ਲਓ। ਬਾਕੀ ਚੱਲਦਾ ਐਨ ਪੂਰਾ ਵਧੀਆ ਸੈੱਟ ਬਾਬੇ ਦੀ ਕਿਰਪਾ ਦੇ ਨਾਲ, ਨਾ ਗਰਮ ਗੁਰਮ ਹੁੰਦਾ ਨਾ। ਦੇਖੋ ਮੂਹਰੇ ਮਿੱਟੀ ਕਿਵੇਂ ਲਾਈ ਚੱਲਦਾ ਲੈ। ਬਾਕੀ ਆ ਲਾਈਟਾਂ ਲੂਟਾਂ ਦੇ ਡਿੱਕ ਡੁੱਕ ਲਵਾਤਾ ਦੀ, ਉਹ ਦੇਖੋ ਤਾਂ ਲੱਗੀ ਹੋਈ। ਮਿੱਤਰ ਉਹਰੇ ਜਮੀ ਖੜ ਗਿਆ ਜੀ। ਲੀਵਰ ਆਪਣੇ ਦੋਏ ਡਾਊਨ ਨੇ, ਤੁਹਾਨੂੰ ਚੈੱਕ ਕਰਾਵਾਂ। ਆਹ ਦੇਖੋ ਦੋਏ ਲੀਵਰ ਆ, ਜਮਾ ਪੀਲਾ ਨਾਲੇ ਰੈੱਡ ਆ, ਜਮੀ ਥੱਲੇ ਪਿਆ ਨਾਲ
ਵਧਣ ਲੱਗ ਗਿਆ ਫੇਰ।
ਆ ਲੱਗ ਗਿਆ ਪਤਾ, ਯਾਨੀ ਕਿ ਚੱਕਰ ਤੋੜ ਲੈਂਦਾ ਵਿਚਾਰਾ, ਫੜ ਲੈਂਦਾ, ਤੋੜ ਲੈਂਦਾ, ਫੜ ਲੈਂਦਾ, ਬੰਦ ਨਹੀਂ ਹੁੰਦਾ। ਅੱਠ ਸੌ ਤੋਂ ਵੀ ਆ ਕੇ ਮੁੜ ਕੇ ਜਾਂਦਾ। ਲੈ ਆਹੀ ਦੇਖ ਲਓ ਹੁਣ ਸਾਹਮਣੇ ਤੁਹਾਡੇ ਬਾਜ ਕੀ ਕਰਦੀ ਆ। ਹੁਣ ਫੜ ਲੈ ਚੱਕਰ, ਦੇਖੋ ਵਿਚਾਰੇ ਦੀ ਲਾਟ ਫੁੱਲ ਪੈਂਦੀ ਆ। ਮਿੱਤਰੋ ਆਪਣਾ ਡੰਡਾ ਵੀ ਐ ਜਮਾ ਦੇਖੋ, ਐ ਜਮਾ ਨਾਲ ਲਾਇਆ ਪਿਆ, ਜਮਾ ਟਾਈਟ ਆ ਡੰਡਾ ਜਿੰਨਾ ਹੋ ਸਕਦਾ, ਯਾਨੀ ਕਿ ਫੁੱਲ ਜਮਾ ਲਵੇ ਲਾਇਆ ਹੋਇਆ। ਕੋਈ ਕੱਲ ਨੂੰ ਭਰਾ ਨਾ ਐਵੇਂ ਕਹੇ ਵੀ ਹਾਂ ਐ ਕਰਕੇ ਕੀਤਾ ਵੀ ਆਪਾਂ ਇਹਨੂੰ ਖੋਲਣਾ। ਦੇਖੋ ਮਿੱਟੀ, ਦੇਖੋ ਮਿੱਟੀ ਕਿਉਂ ਪੈਂਦਾ ਮਰੂਠਾ।
ਓਏ ਕਾਕੇ ਨੂੰ ਟੈਂਕੀ ਫੇਰ ਗਿਆ
ਟੈਂਕੀ ਜਾਣੀ ਕਿ ਲਵੇ ਲਾਉਣ ਵਾਲੀ ਕਰ ਗਿਆ ਬੜਾ ਭਾਈ, ਕਹਿੰਦਾ ਵੀ ਟੈਂਕੀ ਗਈ। ਮੈਂ ਤੁਹਾਨੂੰ ਟੈਂਕੀ ਦੀ ਕਲਿੱਪ ਦਿਖਾਉਣਾ ਇਦੋਂ ਮਗਰੋਂ, ਖੜ ਜਾਓ। ਦੇਖੋ ਮਿੱਤਰੋ ਟੈਂਕੀ ਇੱਥੇ ਲਾਇਆ, ਇਦੋਂ ਪਹਿਲਾਂ ਇਹਦੇ ਨਾਲ ਤਵੀਆਂ ਦੀ ਦੋਹਰ ਮਾਰੀ ਸੀ ਬਸ। ਜਿਹੜੀ ਤੁਹਾਨੂੰ ਮੈਂ ਪਿੰਡ ਦੀ ਕਲਿੱਪ ਦਿਖਾਈਆਂ ਨੇ ਤਵੀਆਂ ਫੇਰਦੇ ਹੋਏ, ਉਹੀ ਆ ਬਸ। ਦੇਖੋ ਚੱਕਰ ਕਿੱਥੇ ਆ ਗਏ, ਹਜ਼ਾਰ ਕੇ ਬਾਰਾਂ ਸੌ ਤੇ ਆ, ਇੱਥੋਂ ਮੁੜੂ ਆਪਦੇ ਆਪ।
ਉਹ ਵੱਧ ਗਿਆ ਪੰਦਰਾਂ ਸੌ ਦੇ ਬਾਅਦ।
ਆਓ ਬਾਕਿਆ ਦੇਖ ਲਓ, ਕਰ ਗਿਆ ਚੱਕਰ ਪੂਰੇ ਫੇਰ ਅਠਾਰਾਂ ਸੌ ਤੇ ਫੇਰ ਵਗ ਗਿਆ ਦੋ ਹਜ਼ਾਰ ਤੇ। ਇਹ ਐ ਚੱਕਰ ਪੂਰੇ ਕਰ ਲਾਵਾਂਗੇ ਇਹਨੂੰ ਹੌਲੀ ਹੌਲੀ। ਚਲੋ ਦੇਖੋ ਅੱਜ ਪਹਿਲੀ ਵਾਰੀ ਚਲਾਇਆ, ਦੇਖੋ ਲਸਾਂਸਰ ਦਾ ਰੰਗ ਲੈ, ਉਹ ਤਾਂ ਤੋਂ ਦੇਖੋ ਜਿੱਥੋਂ ਧੂੰਆਂ ਨਿਕਲਦਾ ਆਪਣੇ, ਐ ਜਮਾ ਮੁਸਕ ਮਾਰਦਾ, ਜਮਾ ਮੁਸਕ। ਦੇਖ ਲਓ ਮੋੜਿਆ ਮਗਰ ਲੈ ਆ ਗਿਆ ਹਜ਼ਾਰ ਤੇ। ਹੁਣ ਦੇਖੀ ਪਰ ਉੱਠ ਖੜਦਾ ਇੱਥੋਂ,
ਫੇਰ ਮਾਰੇ
ਉਹ ਥੱਲਿਆ ਦੋ ਹਜ਼ਾਰ ਤੇ ਹੋਇਆ ਭਰਾਵੋ ਆਪਣਾ। ਪਰ ਉਹ ਮਿੱਤਰੋ ਚੈੱਕ ਵਿਚਾਰਾ ਕਿਵੇਂ ਮਰ ਮਰ ਕੇ ਉੱਠਦਾ, ਉਹ ਰੱਬਾ। ਲੈ ਉਹ ਆਏ ਅਸੀਂ ਇਹਨੂੰ ਖੋਲ ਦਾਂਗੇ ਪੂਰਾ, ਇਹਦਾ ਤੇਲ ਤੂਲ ਤਾਂ ਮਗਰੋਂ ਦੇਖਾਂਗੇ, ਪਹਿਲਾਂ ਇਹਨੂੰ ਇਹੀ ਖੋਲਣਾ, ਕੀ ਪਤਾ ਇਹ ਬੁੱਕਲ ਚ ਆਵੇ ਆ ਜਾਵੇ। ਲੈ ਦੇਖੋ ਸੂਈ ਕਿੱਥੇ ਹੈ, ਗਿਆਰਾਂ ਬਾਰਾਂ ਸੌ ਤੇ ਆ ਗਈ ਦੀ।
ਇੱਧਰ ਹੁਣ ਲਾਇਆ ਦੂਏ ਚ ਵਿਚਾਰੇ ਦੇ ਉਦੋਂ ਉਹ ਢਿੱਡ ਇਕੱਠਾ ਹੋ ਗਿਆ। ਉਹ ਐ ਚੱਕਰ ਤਾਂ ਇਹਨੂੰ ਵਧਾਉਣੇ ਚਾਹੀਦੇ ਨੇ ਕਿ ਤੇਜ਼ ਹੋ ਕੇ ਲੈ ਰੂਟਾਵੀਟਰ ਹੋਸਾ ਹੋ ਜਾਂਦਾ। ਹਾਂ, ਵਧਾ ਗਿਆ ਲੈ। ਉਹ ਪਹਿਲਾਂ ਵਾਲੀ ਮਿੱਟੀ ਨਾਲ ਆਉਂਦੀ ਸੀ ਲੱਗੀ। ਹਾਂ, ਹੁਣ ਰੈਲਾ ਹੋ ਗਿਆ ਦੂਏ ਚ। ਕਿਆ ਹੋ ਗਿਆ ਰੈਲਾ? ਹੁਣ ਇਹਦੀ ਪੀਟੀਓ ਗੇਰਾਂ ਚੱਲਦੀ ਆ। ਪਹਿਲੇ ਇਧਰ ਪਹਿਲਾਂ ਲੋ ਗੇਰ ਲਾਇਆ, ਹੁਣ ਲੋਡ ਘੱਟ ਮੰਨਦਾ। ਦੇਖੋ, ਮਿੱਟੀ ਮੂਹਰੇ ਉਨੀ ਲਾਈ ਜਾਂਦਾ ਉਹ, ਜਾਣ ਕੇ ਪੀਟੀਓ ਗੇਰਾਂ ਚ ਆ। ਤੇਰਾ ਐ ਸੌਖਾ ਚੱਲਦਾ ਸਾਡੇ ਹਿਸਾਬ ਨਾਲ ਵੀ ਗੇਰਾਂ ਚ ਪੀਟੀਓ ਚ ਐ ਟਰੈਕਟਰ ਲੋਡ ਵੀ ਘੱਟ ਮੰਨਦਾ, ਜਿਵੇਂ ਪੰਜ ਸੌ ਚਾਲੀ ਚੱਕਰ ਦੇ ਵੱਧ ਚੱਲਦਾ ਸੀ ਲੋਡ ਜੇ। ਇਸ ਤਾਂ ਸਾਰਾ ਖੱਤਾ ਪੰਜ ਸੌ ਚਾਲੀ ਦੇ ਬਾਅਦ ਤਾਂ ਮੈਂ ਕਿਹਾ ਚੱਲ ਗੇਰਾਂ 'ਚ ਪੀਟੀਓ ਪਾ ਕੇ ਦੇਖ ਲਈ ਐਂਡ ਤੇ, ਉਰੇ ਸਾਨੂੰ ਫਿਰ ਵੀ ਸੌਖਾ ਚੱਲਦਾ ਲੱਗਿਆ।
ਠੀਕ ਆ, ਜਿਹੜਾ ਆਪਣਾ ਅੱਜ ਵਾਲਾ ਬਲੌਗ ਇਹਨੂੰ ਆਪਾਂ ਇੱਥੇ ਹੀ ਕਰਦੇ ਐਂਡ। ਉਮੀਦ ਆ ਨਾ ਸਾਰੇ ਭੈਣ ਭਰਾਵਾਂ ਨੂੰ ਆਪਣਾ ਇਹ ਬਲੌਗ ਪਸੰਦ ਆਇਆ ਹੋਊਗਾ ਨਾ। ਜੇ ਕਿਸੇ ਭਰਾ ਨੂੰ ਨਾ ਪਸੰਦ ਆਇਆ ਤਾਂ ਸਾਰੇ ਭਰਾ ਵੀਰ ਬਣ ਕੇ ਨਾ ਲਾਈਕ ਕਰਿਓ, ਨਾਲੇ ਸ਼ੇਅਰ ਕਰਿਓ, ਨਾਲੇ ਕਮੈਂਟ ਕਰਿਓ। ਬਾਕੀ ਦੱਸਿਓ ਆਪਣੇ ਨਵੇਂ holland ਦੀ ਨਾ ਆਪਾਂ ਨੂੰ ਪਰਫਾਰਮੈਂਸ ਕਿਵੇਂ ਲੱਗੀ। ਬੂਫਰ ਬਾਕੀ ਨੇ ਆਪਣੇ ਕਰਤੇ ਫਿੱਟ, ਉਹ ਵੀ ਆਪਣੇ ਚੱਲ ਪਏ ਲੋਟ। ਠੀਕ ਆ ਮਿੱਤਰੋ, ਧੰਨਵਾਦ ਆਪਣਾ ਬਲੌਗ ਦੇਖਣ ਲਈ। ਕੱਲ ਨੂੰ ਮਿਲਦੇ ਇੱਕ ਨਵੇਂ ਬਲੌਗ ਦੇ ਨਾਲ। ਠੀਕ ਆ ਮਿੱਤਰੋ, ਸਾਰੇ ਭਰਾਵਾਂ ਨੂੰ ਧੰਨਵਾਦ, ਨਾਲੇ ਮੇਰੀਆਂ ਭੈਣਾਂ ਨੂੰ, ਨਾਲੇ ਮੇਰੀਆਂ ਮਾਵਾਂ ਨੂੰ। ਜਰੂਰ ਲਾਈਕ ਕਰੋ ਮੇਰੇ ਭਰਾ ਬਣ ਕੇ, ਨਾਲੇ ਸਬਸਕ੍ਰਾਈਬ ਕਰੋ, ਨਾਲੇ ਕਮੈਂਟ ਕਰੋ। ਠੀਕ ਆ ਮਿੱਤਰੋ।